ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੀ ਕਿ ਅਮਰੀਕੀ ਬਾਰਡਰ ਤੇ ਫਾਇਰਿੰਗ ਹੋ ਚੁੱਕੀ ਆ ਪੰਜਾਬੀਆਂ ਤੇ, ਇੱਕ ਬਹੁਤ ਜਿਹੜਾ ਕਿ ਮੰਦਭਾਗੀ ਵੀਡੀਓ ਰਿਲੀਜ਼ ਹੋਈ ਹੈ, ਤਾਂ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਵੇਂ ਪੰਜਾਬ ਦੇ ਲੋਕਾਂ ਤੇ ਵੱਡੇ ਪੱਧਰ ਤੇ ਫਾਇਰਿੰਗ ਹੋਈ ਹੈ। ਤੇ ਉਹ ਵੀਡੀਓ ਮੇਰੇ ਹੱਥ ਦੇ ਵਿੱਚ ਹੈ, ਇਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਅਮਰੀਕੀ ਬਾਰਡਰ ਦੇ ਉੱਤੇ America ਦੀ ਪੁਲਿਸ ਵੱਲੋਂ ਯਾਨੀ ਇੱਕ ਦੋਵੇਂ ਧਿਰਾਂ ਦੇ ਵਿੱਚ ਵੱਡੀ ਲੜਾਈ ਹੋਈ ਹੈ। ਪੰਜਾਬ ਦੇ ਨੌਜਵਾਨ ਨੇ, ਕੱਲੇ ਪੰਜਾਬ ਦਾ ਇਹਦੇ ਵਿੱਚ ਬਹੁਤ ਵੱਡਾ ਜ਼ਿਕਰ ਹੈ, ਹੋਰ ਕੋਈ ਨੌਜਵਾਨ ਨਹੀਂ ਹੈਗਾ ਕਿਸੇ ਸਟੇਟ ਦਾ। ਕੱਲੇ ਪੰਜਾਬੀਆਂ ਦੇ ਨਾਲ ਇੱਕ ਗ੍ਰਿਫਤਾਰੀ ਧੜਾ ਧੜ ਹੋ ਰਹੀ ਸੀ, ਤਾਂ ਉੱਥੇ ਹੀ ਯਾਨੀ ਅਮਰੀਕੀ ਬਾਰਡਰ ਤੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਪੂਰੀ ਤਕੜੀ ਝੜਪ ਹੋਈ ਹੈ ਤੇ ਇਹਦੇ ਵਿੱਚ ਫਾਇਰਿੰਗ ਵੀ ਹੋਈ ਹੈ ਜਿਹੜਾ ਕਿ ਅਮਰੀਕੀ ਪੁਲਿਸ ਵੱਲੋਂ। ਤਾਂ ਹੁਣ ਵੇਖਣ ਵਾਲੀ ਗੱਲ ਇਹ ਵੀ ਕਿਹੜੇ ਕਿਹੜੇ ਇਲਾਕਿਆਂ ਦੇ ਨੌਜਵਾਨ ਨੇ, ਪੰਜਾਬ ਦੇ ਕਿੰਨਾਂ ਸ਼ਹਿਰਾਂ ਪਿੰਡਾਂ ਦੇ ਵਿੱਚੋਂ ਆ। ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ, ਵੱਡੀ ਸੰਖਿਆ ਦੇ ਵਿੱਚ ਪੰਜਾਬ ਦੇ ਲੋਕ America, ਕੈਨੇਡਾ, ਆਸਟ੍ਰੇਲੀਆ, ਇਹਨਾਂ ਸਾਰੇ ਮੁਲਕਾਂ ਦੇ ਵਿੱਚ ਜਾਂਦੇ ਨੇ ਔਰ ਉੱਥੋਂ ਖਬਰਾਂ ਹੁਣ ਬੇਹੱਦ ਜ਼ਿਆਦਾ ਡਰਾ ਦੇਣ ਵਾਲੀਆਂ ਆ ਰਹੀਆਂ ਨੇ। ਕੁਝ ਲੋਕ ਨੇ ਜਿਹੜੇ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਫਸ ਗਏ ਨੇ, ਇੱਕ ਉਹਨਾਂ ਦਾ ਵੀਡੀਓ ਵੀ ਰਿਲੀਜ਼ ਹੋ ਗਿਆ। ਔਰ ਦੂਸਰੇ ਪਾਸੇ ਜਿਹੜੀ ਵੱਡੀ ਖਬਰ ਹੈ ਅਮਰੀਕੀ ਬਾਰਡਰ ਤੋਂ, ਇਹ ਖਬਰ ਸਿੱਧੀ ਇਹੀ ਆ ਰਹੀ ਹੈ ਕਿ ਅਮਰੀਕੀ ਬਾਰਡਰ ਤੋਂ ਪੰਜਾਬੀਆਂ ਦੇ ਉੱਤੇ ਹਮਲਾ ਹੋ ਚੁੱਕਿਆ ਹੈ ਔਰ ਆਪਸ ਦੇ ਵਿੱਚ ਜਿਹੜੀ ਵੱਡੀ ਝੜਪ ਹੋਈ ਹੈ, ਉਸ ਤੋਂ ਬਾਅਦ ਪੰਜਾਬੀਆਂ ਤੇ ਫਾਇਰਿੰਗ ਵੀ ਹੋਈ ਹੈ। ਤਾਂ ਇਹਦਾ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਸੰਭਾਵਿਤ ਤੌਰ ਤੇ ਉਸ ਨੂੰ ਵਾਪਸ ਲੈਣਾ ਮੁਸ਼ਕਲ ਹੈ, ਕਿਉਂਕਿ ਆਪਾਂ ਪਨਾਮਾ ਦੇ ਜੰਗਲ ਦੇਖ ਰਹੇ ਹਾਂ, ਗ੍ਰਿਫਤਾਰੀਆਂ ਦੇਖ ਰਹੇ ਹਾਂ, ਨੈਰੋਬੀ ਤੋਂ ਡਿਪੋਰਟੇਸ਼ਨ, ਨੈਰੋਬੀ ਵੱਲ ਡਿਪੋਰਟੇਸ਼ਨ ਔਰ ਪੋਲੈਂਡ ਦੀਆਂ ਤਸਵੀਰਾਂ ਤੁਸੀਂ ਦੇਖੋਗੇ, ਹੈਰਾਨ ਰਹਿ ਜਾਓਗੇ। ਇਹ ਤਾਂ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਪੋਲੈਂਡ ਦੇ ਵਿੱਚ ਲੜਾਈ ਹੋ ਰਹੀ ਆ ਬਾਰਡਰ ਤੇ ਜੀ, ਉੱਥੇ ਵੀ ਇੱਕ ਦਰਜਨ ਤੋਂ ਵੱਧ ਪੰਜਾਬੀਆਂ ਦਾ ਜ਼ਿਕਰ ਦੱਸਿਆ ਜਾ ਰਿਹਾ ਹੈ, ਜਿੱਥੇ ਘੜਮੱਸ ਪਿਆ, ਉੱਥੋਂ ਦੇ ਬਾਰਡਰ ਅਫਸਰਾਂ ਦੇ ਨਾਲ ਲੜਾਈ ਹੋਈ ਹੈ ਜੀ। ਤੇ ਜੇ ਆਪਾਂ ਦੇਖਿਆ ਜਾਵੇ ਤਾਂ ਇੱਥੇ ਕਹਿ ਸਕਦੇ ਹਾਂ ਕਿ ਬਾਰਡਰ ਤੇ ਆਹ ਤੁਸੀਂ ਦੇਖ ਸਕਦੇ ਹੋ ਪਨਾਮਾ ਦੇ ਜੰਗਲਾਂ ਦੇ ਵਿੱਚ ਫਸੇ ਹੋਏ ਲੋਕ, ਹੁਣ ਜਿਹੜੇ ਅੱਜ ਤੋਂ 7 ਮਹੀਨੇ ਪਹਿਲਾਂ ਜਾਂ 8 ਮਹੀਨੇ ਪਹਿਲਾਂ ਜਾਂ 5 ਮਹੀਨੇ ਪਹਿਲਾਂ ਰਵਾਨਾ ਹੋਏ ਨੇ, ਉਹਨਾਂ ਨੇ ਤਾਂ ਹੁਣ ਕਿਸੇ ਤਣ ਪੱਤਣ ਲੱਗਣਾ ਹੀ ਹੈ ਜੀ। ਹੁਣ ਇੱਥੇ ਆਪਾਂ ਇਹ ਸੋਚਦੇ ਹੋਵਾਂਗੇ ਕਿਤੇ ਪਹਾੜਾਂ ਦੀ ਸੈਰ ਚੱਲ ਰਹੀ ਹੈ, ਝਰਨੇ ਦੇ ਵਿੱਚ ਪੈਰ ਧੋ ਰਹੇ ਨੇ, ਨਹੀਂ, ਪਤਾ ਨਹੀਂ ਕਿੰਨੇ ਦਿਨਾਂ ਦੇ ਭੁੱਖੇ ਭੁੱਖਣ ਭਾਣੇ ਤੇ ਉਹ ਆਪਣਾ ਸਫ਼ਰ, ਆਪਣਾ ਪੰਧ ਤੈਅ ਕਰਨ ਵਾਸਤੇ ਪਾਣੀ ਦੇ ਕਹਿ ਸਕਦੇ ਹਾਂ ਕਿ ਆਪਣੇ ਹੱਥ ਪੈਰ ਧੋ ਰਹੇ ਨੇ। ਆਹ ਪੋਲੈਂਡ ਦੇ ਬਾਰਡਰ ਦੀਆਂ ਤਸਵੀਰਾਂ ਨੇ, ਦੇਖੋ, ਉਹ ਯੰਤਰ ਲੱਗਿਆ ਹੋਇਆ ਸੈਂਟਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਇੱਥੋਂ ਲੰਘ ਨਹੀਂ ਸਕਦੇ। ਪਰ ਉਹ ਯੰਤਰ ਲਾ ਕੇ ਬਾਰਡਰ ਪਾਰ ਕਰਨ ਦੇ ਯਤਨ ਕੀਤੇ ਜਾ ਰਹੇ ਸੀ, ਡੌਂਕਰਾਂ ਵੱਲੋਂ ਪਾਰ ਕਰਵਾਇਆ ਜਾ ਰਿਹਾ ਸੀ ਤੇ ਪਰਲੇ ਪਾਸਿਓਂ ਆ ਗਏ ਬਾਰਡਰ ਏਜੰਟ ਜਾਂ ਸਿਕਿਉਰਿਟੀ ਏਜੰਟਸ, ਤੇ ਉਹਨਾਂ ਨੇ ਕਹਿ ਸਕਦੇ ਹਾਂ ਕਿ ਫਾਇਰਿੰਗ ਵੀ ਕੀਤੀ ਹੈ, ਗੋਲੀਆਂ ਵੀ ਚਲਾਈਆਂ ਨੇ।
ਡੌਂਕਰਜ਼ ਤੇ ਉਹਨਾਂ ਦੇ ਨਾਲ ਆਏ ਇਲੀਗਲ ਮਾਈਗ੍ਰੈਂਟਸ ਤੇ। ਤੁਸੀਂ ਅੰਦਾਜ਼ਾ ਲਾਓ ਕਿ ਦੁਨੀਆ ਦਾ ਕੋਈ ਕੋਨਾ ਸ਼ਾਇਦ ਹੁਣ ਬਚਿਆ ਹੀ ਨਹੀਂ ਰਹਿ ਗਿਆ, ਜਾਂ ਫਿਰ ਇਹ ਤਸਵੀਰਾਂ ਹੋਰ ਜ਼ਿਆਦਾ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਜਦੋਂ America ਦਾ ਮਸਲਾ ਖੜ੍ਹਾ ਹੋਇਆ। ਹੁਣ America ਦੇ ਵਿੱਚ ਕੀ ਹੈ ਕਿ ਜਨਵਰੀ ਦਾ ਅੰਕੜਾ ਕਹਿੰਦਾ ਕਿ 29,000 ਪਲੱਸ ਬੰਦੇ ਕਾਬੂ ਕੀਤੇ ਆ ਜੀ ਬਾਰਡਰ ਤੇ।
ਤਾਂ ਜਿਹੜੀ ਇਹ ਤੁਸੀਂ ਖਬਰ ਸੁਣੀ ਆ, ਪੰਜਾਬ ਦੇ ਲੋਕ ਆ ਜਿਹੜੇ, ਉਹ ਇੱਕ ਦਰਜਨ ਤੋਂ ਵੱਧ ਦੱਸੇ ਜਾ ਰਹੇ ਜਿਨ੍ਹਾਂ ਦੇ ਉੱਤੇ ਫਾਇਰਿੰਗ ਹੋ ਚੁੱਕੀ ਹੈ। ਤਾਂ ਹੁਣ ਦੇਖੋ, ਪਨਾਮਾ ਦੇ ਜੰਗਲਾਂ ਦੇ ਵਿੱਚ ਫਸ ਚੁੱਕੇ ਨੇ। ਕੁਝ ਲੋਕ ਨੇ ਜਿਹੜੇ ਹਾਲੇ ਵੀ ਬਾਰਡਰ ਦੇ ਉੱਤੇ, ਜਿਹੜੀ ਉਹ ਬਾਰਡਰ ਦੀ ਲਾਈਨ ਬਣੀ ਹੋਈ ਇੱਕ ਲੋਹੇ ਦੀ, ਯਾਨੀ ਇੱਕ ਐਂਗਲ ਟਾਈਪ ਬਣੀ ਹੋਈ ਆ, ਉਹਦੇ ਵਿੱਚੋਂ ਦੀ ਟੱਪਣ ਦੀ, ਯਾਨੀ ਉਹਦੇ ਉੱਤੋਂ ਦੀ ਜਾਂ ਥੱਲੋਂ ਦੀ ਕੱਟ ਕੇ ਲੰਘਿਆ ਜਾਂਦਾ, ਉੱਤੋਂ ਦੀ ਉਹਨੂੰ ਫੜ ਕੇ ਸਿੱਧਾ ਰੱਸੇ ਰੁੱਸੇ ਦੇ ਨਾਲ ਚੜ੍ਹਿਆ ਜਾਂਦਾ। ਤਾਂ ਹੁਣ ਦੇਖੋ, ਕਿੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਮੁੰਡੇ ਕੁੜੀਆਂ ਸਾਰੇ ਯਾਨੀ ਉੱਥੇ ਹਾਲੇ ਵੀ ਯਾਨੀ ਆਪਣਾ ਜ਼ੋਰ ਅਜ਼ਮਾਇਸ਼ ਕਰਨ ਤੇ ਲੱਗੇ ਨੇ। ਤੇ ਇੱਕ ਹੋਰ ਵੱਡੀ ਖਬਰ ਆ ਜਿਹੜੀ ਪੰਜਾਬ ਦੇ ਵਿੱਚੋਂ ਹੀ ਹੈ, ਲੱਖਾ ਸਿੰਘ ਸਿਧਾਣਾ ਵੱਲੋਂ ਵੱਡੀ ਅਪੀਲ ਕੀਤੀ ਜਾ ਰਹੀ ਹੈ, ਜਿੰਨੇ ਵੀ ਪੰਜਾਬ ਦੇ ਸਾਡੇ ਨੌਜਵਾਨ ਜਾਂ ਫਿਰ ਮੁੰਡੇ ਕੁੜੀਆਂ ਜਾਂਦੇ ਆ ਜਾਂ ਭੇਜਣ ਵਾਲੇ ਉਹਨਾਂ ਦੇ ਮਾਤਾ ਪਿਤਾ ਨੇ, ਉਹਨਾਂ ਸਾਰਿਆਂ ਨੂੰ ਯਾਨੀ ਅਪੀਲ ਕੀਤੀ ਗਈ ਹੈ। ਲੱਖਾ ਸਿਧਾਣਾ ਵੱਲੋਂ ਹਰ ਰੋਜ਼ ਵਾਂਗੂ ਪਹਿਲਾਂ ਵੀ ਕਹਿੰਦੇ ਰਹੇ ਸੀ, ਅੱਜ ਵੀ ਉਹ ਕਹਿ ਰਹੇ ਨੇ ਕਿ ਪੰਜਾਬ ਨੂੰ ਛੱਡ ਕੇ ਤੁਸੀਂ ਨਾ ਜਾਓ, ਪੰਜਾਬ ਦੀ ਧਰਤੀ ਦੇ ਉੱਤੇ ਤੁਸੀਂ ਆਪਣਾ ਕੰਮਕਾਜ ਚਲਾ ਸਕਦੇ ਹੋ। ਪਰ ਸਾਡੇ ਜਿਹੜੇ ਪੰਜਾਬੀ ਨੇ, ਇਹਨਾਂ ਨੂੰ ਲੱਗਦਾ ਸੀ ਵੀ ਜਿਵੇਂ America ਦੇ ਵਿੱਚ ਮਸਲਾ ਹੱਲ ਹੋਣਾ, ਪਰ ਉਹਦਾ ਉਲਟਾ ਨਿਕਲਿਆ। ਜਿਹੜਾ ਲੱਖੇ ਸਿਧਾਣੇ ਨੇ ਕਹੀ ਸੀ ਗੱਲ, ਉਹ ਗੱਲ ਬਿਲਕੁਲ ਸਿੱਧ ਹੋ ਚੁੱਕੀ ਆ। ਹੋਰ ਵੀ ਸਾਡੇ ਨੌਜਵਾਨ ਜਿਹੜੇ ਜਾਂਦੇ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਵੀ ਅਪੀਲ ਹੈ ਕਿ ਜਿਹੜਾ ਪੰਜਾਬ ਹੈ, ਪੰਜਾਬ ਦੀ ਧਰਤੀ ਬੇਹੱਦ ਜ਼ਿਆਦਾ ਸਾਡੀ ਉਹ ਧਰਤੀ ਹੈ ਜਿਹੜੀ ਕੈਨੇਡਾ ਤੋਂ ਵੀ ਮਹਿੰਗੀ ਹੈ। ਪਰ ਜੇਕਰ ਸਾਡੇ ਲੋਕ ਇੱਥੇ ਰਹਿ ਕੇ ਕੰਮ ਕਰਨਾ ਚਾਹੁਣ ਤਾਂ। ਪਰ ਹੁਣ ਸਾਡੇ ਵਾਲੇ ਪੰਜਾਬੀਆਂ ਨੂੰ ਤਾਂ ਸਿਰਫ ਇਹੀ ਹੈ ਕਿ ਅਸੀਂ America ਜਾਣਾ, ਅਸੀਂ ਕੈਨੇਡਾ ਜਾਣਾ। ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਜਦੋਂ ਉੱਥੇ ਮਾਰਿਆ ਕੁੱਟਿਆ ਜਾਂਦਾ ਹੈ ਤੇ ਉਹਦੀਆਂ ਤਸਵੀਰਾਂ, ਉਹਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਤਾਂ ਉਸ ਤੋਂ ਬਾਅਦ ਸਾਡੇ ਪੰਜਾਬੀਆਂ ਨੂੰ ਬੇਹੱਦ ਜ਼ਿਆਦਾ ਧੱਕਾ ਵੀ ਲੱਗਦਾ ਹੈ। ਆ ਪਿੱਛੇ ਜਿਹੇ ਜਿਹੜਾ ਕਿਹਾ ਸੀ ਕਿ ਬੇੜੀਆਂ ਲਾ ਕੇ ਆ ਗਏ ਆ, ਤਾਂ ਉਹਦਾ ਇੱਕ ਰਾਤ ਮੈਂ ਵੀਡੀਓ ਅਪਲੋਡ ਕੀਤਾ ਛੋਟਾ ਜਿਹਾ, ਉਹਦੇ ਵਿੱਚ ਜੰਜੀਰਾਂ ਦੇ ਨਾਲ ਬੰਨ੍ਹ ਰਹੇ ਨੇ ਏਅਰਪੋਰਟ ਦੇ ਉੱਤੇ, ਉਹ ਮੈਂ ਵੀਡੀਓ ਅਪਲੋਡ ਕਰ ਚੁੱਕਿਆ। ਤਾਂ ਜਿੰਨੇ ਹੁਣ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ, ਔਰ ਜਿੰਨੇ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।